ਸਤਿ ਸ਼੍ਰੀ ਅਕਾਲ ਜੀ, ਮੈਂ ਅਨੀਤਾ Ek Jhalakchannel ਦੇ ਵਿੱਚ ਆਪ ਸਭ ਜੀ ਦਾ ਸਵਾਗਤ ਕਰਦੀ ਹਾਂ। ਅੱਜ ਗੱਲ ਕਰਾਂਗੇ ਅਸੀਂ ਤੀਆਂ ਦੇ ਤਿਓਹਾਰ ਦੀ। ਜਲੰਧਰ ਦੇ ਸਥਾਨਕ ਗੁਰੂ ਨਾਨਕ ਫਾਸਟ ਫ਼ੂਡ 'ਚ ਤੀਆਂ ਦਾ ਤਿਓਹਾਰ ਬੜੇ ਚਾਵਾਂ ਨਾਲ ਮਨਾਇਆ ਗਿਆ। ਇਸ ਮੌਕੇ 'ਤੇ ਗਿੱਧਾ, ਭੰਗੜਾ ਤੇ ਹੋਰ ਮਨੋਰੰਜਨ ਦੀਆਂ ਪੇਸ਼ਕਾਰੀਆਂ ਪੇਸ਼ ਕੀਤੀਆਂ। ਇਸ ਮੌਕੇ 'ਤੇ ਬੀਬੀ ਕੁਲਵਿੰਦਰ ਕੌਰ, ਸ਼੍ਰੀਮਤੀ ਆਸ਼ਾ ਤੇ ਬੰਦਨਾ ਨੇ ਕਿਹਾ ਕਿ ਇਹ ਤਿਓਹਾਰ ਸਾਡਾ ਵਿਰਸਾ ਤੇ ਵਿਰਾਸਤ ਹੈ। ਅਸੀਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ 'ਚ ਹਿੱਸਾ ਲੈਣ ਵਾਲਿਆਂ ਨੂੰ ਨਮਨ ਕੀਤਾ ਤੇ ਸ਼ਰਧਾਂਜਲੀ ਭੇਟ ਕੀਤੀ। ਇਨ੍ਹਾਂ ਸ਼ਹੀਦਾਂ ਕਰਕੇ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਨ੍ਹਾਂ ਦਾ ਕਹਿਣਾ ਹੈ ਕਿ ਪਹਿਲਾਂ ਪੀਂਘਾਂ ਪਿੱਪਲਾਂ 'ਤੇ ਪੈਂਦੀਆਂ ਸਨ, ਪਰ ਹੁਣ ਤਿਓਹਾਰ ਹੋਟਲਾਂ ਤੇ ਪੈਲਸਾਂ ਦੀ ਸ਼ਾਨ ਬਣ ਗਿਆ ਹੈ। ਸਮੇਂ ਦੇ ਗੇੜ ਨੇ ਤੀਆਂ ਦਾ ਸਰੂਪ ਹੀ ਬਦਲ ਦਿੱਤਾ। ਲੋੜ ਹੈ ਅੱਜ ਅਮੀਰ ਵਿਰਸੇ ਨੂੰ ਸੰਭਾਲਣ ਦੀ। ਰੁੱਖ ਤੇ ਕੁੱਖ ਨੂੰ ਸੰਭਾਲ ਕੇ ਰੱਖਣਾ ਪਏਗਾ ਤਾਂ ਹੀ ਅਸੀਂ ਆਪਣੀਆਂ ਧੀਆਂ ਨਾਲ ਅਜਿਹੇ ਤਿਓਹਾਰ ਮਨਾ ਸਕਾਂਗੀਆਂ। ਵਾਤਾਵਰਨ ਨੂੰ ਸ਼ੁੱਧ ਕਰ ਸਕਦੇ ਹਾਂ ਜੇ ਸਾਡੇ ਰੁੱਖ ਰਹਿਣਗੇ। ਇਹ ਤਿਓਹਾਰ ਜਿੱਥੇ ਪਿਆਰ ਦਾ ਸੰਦੇਸ਼ ਦਿੰਦਾ ਹੈ, ਉੱਥੇ ਹੀ ਆਪਸੀ ਮੇਲ ਮਿਲਾਪ ਨੂੰ ਹੋਰ ਡੂੰਘਾ ਕਰਦਾ ਹੈ। ਘਰ ਦੀ ਰਸੋਈ 'ਚੋਂ ਬਾਹਰ ਨਿਕਲ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅੱਗੇ ਤੋਂ ਵੀ ਅਸੀਂ ਇਸ ਤੀਆਂ ਦੇ ਤਿਓਹਾਰ ਨੂੰ ਧੂਮ ਧੜੱਕੇ ਨਾਲ ਮਨਾਵਾਂਗੀਆਂ। ਇਸ ਮੌਕੇ 'ਤੇ ਬੀਬੀ ਕੁਲਵਿੰਦਰ ਕੌਰ, ਆਸ਼ਾ, ਵੰਦਨਾ, ਕਿਰਨ ਠਾਕੁਰ, ਕਿਰਨ ਬਾਲਾ, ਕੰਚਨ, ਬੇਬੀ ਮਾਇਰਾ, ਸੀਰਤ, ਗੁੱਡੂ, ਅਨੂ, ਸੰਗੀਤਾ, ਨਿਰਮਲਾ, ਸਿਮਰਨ, ਸਪਨਾ, ਪਰਮਜੀਤ ਕੌਰ, ਸੁਖਵਿੰਦਰ ਕੌਰ, ਰਮਨ ਰਿੰਪੀ, ਰਿਤੂ, ਰਾਜ ਸਪਨਾ, ਰੀਆ ਸੁਖਵਿੰਦਰ, ਆਸ਼ੂ ਰਿੰਪੀ, ਹਰਜੀਤ ਨੇ ਹਿੱਸਾ ਲਿਆ।
ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ 15 ਅਗਸਤ ਵਾਲੇ ਦਿਨ ਔਰ ਕੱਲ੍ਹ ਜਨਮ ਅਸ਼ਟਮੀ ਹੈ, ਇਸ ਕਰਕੇ ਅਸੀਂ ਅੱਜ ਤੀਆਂ ਦਾ ਤਿਓਹਾਰ ਮਨਾ ਰਹੇ ਹਾਂ ਤੇ ਅਸੀਂ ਨਾਲੇ ਸ਼ਹੀਦ ਹੋਏ ਜਿਹੜੇ ਸਾਡੇ ਵੀਰ ਸੀ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਤੀਆਂ ਦਾ ਤਿਓਹਾਰ ਮਨਾ ਰਹੇ ਹਾਂ। ਤੀਆਂ ਸਾਡੇ ਸਦੀਆਂ ਤੋਂ ਚੱਲਦੀਆਂ ਆਈਆਂ। ਧੀਆਂ ਨੂੰ ਆਪਣੇ ਪੇਕੇ ਲੈ ਕੇ ਆਉਂਦੇ ਸੀ, ਆਪਣੇ ਪੇਕੇ ਲਿਆ ਕੇ ਸਾਰੀਆਂ ਇਕੱਠੀਆਂ ਹੋ ਕੇ ਸਹੇਲੀਆਂ ਤੀਆਂ ਮਨਾਉਂਦੀਆਂ ਸੀ। ਪਰ ਹੁਣ ਤੀਆਂ ਦਾ ਤਿਓਹਾਰ ਜਿਹੜਾ ਹੋਟਲਾਂ ਵਿੱਚ ਰਹਿ ਗਿਆ, ਨਾ ਕੋਈ ਤੀਆਂ ਮਨਾਉਂਦਾ ਹੈ, ਕਿਸੇ ਨੂੰ ਮਤਲਬ ਨਹੀਂ ਪਤਾ। ਇਸ ਕਰਕੇ ਤੀਆਂ ਤੇ ਧੀਆਂ ਨੂੰ ਤੁਸੀਂ ਅੱਗੇ ਅੱਗੇ ਬੜ੍ਹਾਵਾ ਦਿਓ, ਤੀਆਂ ਨੂੰ ਕੁੱਖਾਂ 'ਚ ਨਾ ਮਾਰੋ ਤੇ ਨਾ ਪੇੜ ਪੌਦੇ ਕੱਟੋ। ਤੇ ਇਸ ਕਰਕੇ ਸਾਡੀ ਜਨਰੇਸ਼ਨ ਅੱਗੇ ਜਾ ਕੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਤੀਆਂ, ਸਾਡੇ ਪਿਛਲਾ ਕਲਚਰ ਕੀ ਹੈ।
ਜਦੋਂ ਧੀ ਦੁਨੀਆ ਦੇ ਵਿੱਚ ਆਂਦੀ ਹੈ ਤੇ ਲੋਕਾਂ ਦੇ ਨੱਕ ਬਣ ਜਾਂਦੇ ਆ, ਨੱਕ ਚੜ੍ਹ ਜਾਂਦੇ ਤੇ ਬਣ ਜਾਂਦੇ। ਤੇ ਜਦੋਂ ਪਿਓ ਦੇ ਕੋਲ ਜਾਂਦੀ ਹੈ ਤੇ ਪਿਓ ਪਰੀ ਕਹਿ ਕੇ ਬੁਲਾਉਂਦਾ ਆ ਤੇ ਜਦੋਂ ਮਾਂ ਕੋਲ ਜਾਂਦੀ ਹੈ ਤੇ ਗਲ ਦੇ ਨਾਲ ਲਗਾਉਂਦੀ ਹੈ। ਜਦੋਂ ਭਰਾ ਦੇ ਕੋਲ ਜਾਂਦੀ ਹੈ ਤੇ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ। ਤੇ ਧੀ ਸਾਡੇ ਘਰ ਦੀ ਰੌਣਕ ਹੈ ਔਰ ਦੁਨੀਆ ਦੀ ਵੀ ਰੌਣਕ ਹੈ। ਸਾਰੇ ਧੀਆਂ ਨੂੰ ਬਚਾਓ ਤੇ ਤੀਆਂ ਮਨਾਓ, ਕੁੱਖਾਂ ਦੇ ਵਿੱਚ ਨਾ ਮਾਰੋ।
ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਮੇਰਾ ਮਾਹੀਆ ਕੀ ਲੱਗਿਆ, ਮੇਰਾ ਮਾਹੀਆ ਕੀ ਲੱਗਿਆ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ।
ਕੋਈ ਨਹੀਂ ਭਾਈ ਦੀ ਰਿਕਾਰਡਿੰਗ ਆਈ।
ਆਸ਼ਾ ਪੜਵਾਈ ਦੇ ਕੱਪੜੇ, ਪੜਵਾਈ ਦੇ, ਪੜਵਾਈ ਦੇ। ਜਦੋਂ ਬਣਾਇਆ ਬਿੱਲ, ਜਦੋਂ ਦੇਖਿਆ ਆਸ਼ਾ ਨੇ ਬਿੱਲ ਤੇ ਆਸ਼ਾ ਘਬਰਾ ਗਈ, ਕਹਿੰਦੀ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ,
ਰੋਟੀ ਬਣਾ ਕੇ ਜਾਈ। ਮੈਂ ਕਿਹਾ ਜੀ ਬਾਹਰੋਂ ਕੁਛ ਮੰਗਾ ਕੇ ਖਾ ਲਿਓ। ਅੱਛਾ। ਕਹਿੰਦੇ ਨਾ ਨਾ, ਮੈਂ ਤਾਂ ਬਾਹਰ ਦਾ ਕੁਛ ਨਹੀਂ ਖਾਣਾ, ਤੂੰ ਬਣਾ ਕੇ ਕੁਛ ਜਾਈ। ਸਾਡੀ ਭੈਣ ਫਿਰ ਉਧਰ ਦੇਖਿਆ, ਦੋ ਦਰਵਾਜ਼ੇ ਨੇ ਤਿੰਨ, ਉਧਰ ਮੈਨੂੰ ਚੁੱਲ੍ਹੇ ਦਾ, ਉਧਰ ਮੈਨੂੰ ਤੀਆਂ ਦਾ। ਅੱਛਾ, ਮੈਂ ਕੀ ਦੇਖਿਆ ਤੇ ਬਾਹਰ ਲੱਗ ਗਿਆ ਬੱਦਲ। ਹਾਂ, ਹੋਰ ਫਿਰ ਮੈਂ ਕੀ ਕਰਦੀ? ਮੈਂ ਬਾਹਰ ਨਿਕਲ ਕੇ ਦੇਖਿਆ ਤੇ ਟੱਪਦੇ ਫਿਰਨ। ਮੈਂ ਦੋ ਫੜੇ, ਫੜ ਕੇ ਕੁੱਕਰ 'ਚ ਸੁੱਟੇ। ਮੈਨੂੰ ਕਹਿੰਦੇ ਰੋਟੀਆਂ ਵੀ ਹੁਣ ਲਾਹ ਕੇ ਜਾ, ਮੈਨੂੰ ਥਾਲੀ 'ਚ ਪਕਾ ਕੇ ਖਵਾ। ਅੱਛਾ, ਮੈਂ ਫੜਿਆ, ਸਬਜ਼ੀ ਬਣਾਈ ਤੇ ਥਾਲੀ 'ਚ ਪਾਈ ਤੇ ਰੱਖੀ। ਕਹਿੰਦੇ ਸਬਜ਼ੀ ਕਾਹਦੀ ਬਣਾਈ? ਮੈਂ ਕਿਹਾ ਰੋਟੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਸਬਜ਼ੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ।
ਨਹੀਂ, ਉਹ ਕਹਿੰਦੇ ਸਬਜ਼ੀ ਬਣਾ ਕੇ,
ਹਾਂਜੀ, ਮੈਂ ਸ਼ਾਰਟ 'ਚ ਕਰ ਦਿੱਤਾ ਨਾ।
ਸਬਜ਼ੀ ਕੋਈ ਲੱਭੀ ਨਾ।
ਹਾਂਜੀ।
ਮੈਂ ਕੋਲ ਸੀਗਾ ਸਾਡੇ ਖੂਹ।
ਨਹੀਂ।
ਉਹ ਮੇਰੇ ਡੱਡੂ ਫੜ ਲਏ।
ਅੱਛਾ ਜੀ।
ਉਹ ਡੱਡੂ ਬਣਾਏ ਤਾਂ ਸਬਜ਼ੀ, ਕਹਿੰਦੇ ਸਬਜ਼ੀ ਬੜੀ ਸਵਾਦ ਆ।
ਹਾਂ।
ਕਹਿੰਦੇ ਕਾਹਦੀ ਸਬਜ਼ੀ ਆ?
ਮੈਂ ਨਾ ਸ਼ਾਰਟ 'ਚ ਕਰ ਦਿੱਤਾ, ਮੈਂ ਕਿਹਾ ਸਾਰੀਆਂ ਬੀਬੀਆਂ ਚੱਲੀਆਂ ਨੇ।
ਸਬਜ਼ੀ ਕਿਹੜੀ ਆ? ਸਬਜ਼ੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ।
ਸਬਜ਼ੀ ਖਾ ਲੋ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਸਬਜ਼ੀ ਖਾ ਲੋ ਸਾਹਿਬ ਜੀ।
ਦਵਾਈ ਦੇ ਚੱਲਿਆ ਪਟਿਆਲੇ ਵੇ, ਉਹ ਤੋਂ ਲਿਆਵੀਂ ਏ, ਉਹ ਤੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਏ, ਅੱਧੇ ਚਿੱਟੇ ਤੇ ਅੱਧੇ ਕਾਲੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਉਹ ਤੇਰੇ ਮਿੱਠੜੇ ਏ, ਉਹ ਤੇਰੇ ਮਿੱਠੜੇ ਲੱਗਦੇ ਬੋਲ।
ਬਾਰੀ ਬਰਸੀ ਕੱਟਣੇ ਨੂੰ ਚੱਲਿਆ, ਉਹ ਕੱਟ ਕੇ ਲਿਆਂਦੀ ਤਲਵਾਰ।
ਬਾਰੀ ਬਾਰੀ ਬਰਸੀ ਖੱਟਣੇ ਨੂੰ ਚੱਲਿਆ, ਖੱਟ ਕੇ ਲਿਆਂਦੀ ਤਲਵਾਰ।
ਭੰਗੜਾ ਦਾ ਸਜਦਾ
ਨੱਚੇ ਸਾਰਾ ਪਰਿਵਾਰ।
ਉਹ ਬੋਲ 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 ਵੇ ਤੂੰ ਹੌਲੀ ਹੌਲੀ ਬੋਲ,
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਮੇਰਾ ਦਿਲ ਧੜਕੇ,
ਆਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ।
ਉਹ ਤੇਰਾ ਮੇਰਾ ਬਣਦਾ ਨਾ ਮੇਲ ਕੁੜੀਏ,
ਤੈਨੂੰ ਮੋਗੇ ਦੀ ਮੰਡੀ 'ਚ ਆਵਾਂ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਓ ਇੱਕੋ ਤਵੀਤ ਉਹਦੇ ਗਲ ਦਾ ਨੀ,
ਜਦੋਂ ਲੜਦਾ ਤੇ ਲਾਉਂਦੇ।
ਕਦੇ ਕਲੀਰੇ ਵਾਲਿਆ ਕਿੱਦਾਂ ਹੌਲੀ ਹੌਲੀ ਤੋਰ,
ਕਦੇ ਕਲੀਰੇ ਵਾਲਿਆ ਕਿੱਦਾਂ ਹੌਲੀ ਹੌਲੀ ਤੋਰ।
ਹਿੱਲਣ ਕਜਾਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੌਲ, ਮੇਰਾ
ਮਾਹੀ ਗੜਵਾ ਵੇ ਮੈਂ ਗੜਵੇ ਦੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੈਂ ਵੀ ਜੁੱਤੀ ਪਾਉਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਬੜੀ ਦੋਹੀ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ,
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ।
ਉਹ ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾ।
ਵੱਜਦਾ ਜ਼ਾਲਮਾਂ ਵਿੱਚ ਵੇੜੇ।